ਅਸੀਂ ਇੱਦਾਂ ਕਿਸੇ ਨੂੰ ਇਹ ਉਹ ਇਮੋਸ਼ਨਲ ਨਹੀਂ ਕਰਦੇ। ਅਗਲੇ ਆਏ ਸੀ, ਉਹਨਾਂ ਦੀ ਫੀਲਿੰਗ ਸੀਗੀ, ਉਹਨੂੰ ਇੱਕ ਤਰ੍ਹਾਂ ਦਾ ਸਰੈਂਡਰ ਕਰਕੇ ਕਿ ਯਾਰ ਨਹੀਂ, ਪੱਪੀ ਜੀ ਨੂੰ ਮੇਰੇ ਵੱਲੋਂ ਮੈਸੇਜ ਲਾ ਦਿਓ, ਜਿਹੜੇ ਅਗਲੇ 4-5 ਘੰਟੇ ਨੇ ਮੇਰੇ ਕਾਂਗਰਸੀ ਵੀ ਆਮ ਆਦਮੀ ਪਾਰਟੀ ਨੂੰ ਵੋਟ ਪਾਉਣਗੇ। ਘੰਟਾ ਕਿਸੇ ਦੇ ਘਰੇ ਬਹਿਣਾ, ਉਹ ਵੀ ਆਪੋਜੀਸ਼ਨ ਕੈਂਡੀਡੇਟ ਦੇ, ਉਹ ਵਿਚਾਰੇ ਬਹੁਤ ਮਜਬੂਰ ਨੇ। ਉਹ ਆਏ ਸੀਗੇ, ਸਮਰਥਨ ਦੇ ਗਏ ਨੇ, ਪਰ ਅਸੀਂ ਹੁਣ ਦੁਬਾਰਾ ਹੁਣ ਕਿਉਂਕਿ ਕੋਈ ਵੀ ਕਾਂਗਰਸ ਦਾ ਵੱਡਾ ਚਿਹਰਾ ਉਹਨਾਂ ਦੇ ਨਾਲ ਨਹੀਂ, ਤੁਸੀਂ ਜਿਹੜੇ ਉਹਨਾਂ ਦੇ ਨਾਲ ਵੀ ਸੀਗੇ ਉਹ ਵੀ ਦੇਖ ਸਕਦੇ ਹੋ। ਅੱਜ ਜਿੰਨੇ ਇਹਨਾਂ ਦੇ ਐਕਸ ਐਮਐਲਏ, ਇੱਕ ਵੀ ਇਹਨਾਂ ਦੇ ਨਾਲ ਨਹੀਂ ਹੈਗਾ। ਉਹ ਤਾਂ ਇੰਨੀ ਗੱਲ ਵੀ ਕਹਿ ਕੇ ਕਹਿੰਦੇ 20-25 ਦਿਨ ਹੋ ਗਏ, ਇੱਥੇ ਕਿਸੇ ਨੇ ਚਾय ਦੀ ਚਾਹ ਨਹੀਂ ਪਿਲਾਈ। ਚਲੋ ਸ਼ੁਕਰ ਹੈ ਪੱਪੀ ਦੇ ਘਰੇ ਘਰ ਦੀ ਗਾਵਾਂ ਨੇ, ਵਧੀਆ ਚਾਹ ਤਾਂ ਮਿਲ ਗਈ।
ਠੰਡੇ ਮਤੇ ਨਾਲ ਸੀਗੇ?
ਹਾਂਜੀ।
ਠੰਡੇ ਮਤੇ ਨਾਲ ਆਏ?
ਸਰ, ਉਹ ਥੋੜੇ ਜਿਹੇ ਇਮੋਸ਼ਨਲ ਸੀਗੇ, ਉਹ ਸੋਚ ਕੇ ਕੁਝ ਹੋਰ ਆਏ ਸੀਗੇ, ਉਹ ਠੱਗਿਆ ਮਹਿਸੂਸ ਕਰ ਰਹੇ ਸੀ। ਉਹਨਾਂ ਨੂੰ ਸਾਰੀ ਕਾਂਗਰਸ ਨੇ ਘੰਟਾ ਘਰ ਦਿਖਾ ਕੇ ਭੇਜਿਆ ਸੀਗਾ ਕਿ ਬਹੁਤ ਵੱਡਾ, ਪਰ ਜਿੱਦਾਂ ਜਿੱਦਾਂ ਉਹ ਘੰਟਾ ਘਰ ਦੇ ਨੇੜੇ ਆਏ ਗਏ, ਉਹਨਾਂ ਨੂੰ ਪਤਾ ਲੱਗ ਗਿਆ ਘੰਟਾ ਘਰ ਦੀ ਜੜ੍ਹਾਂ 'ਚ ਪੱਪੀ ਜੀ ਬੈਠੇ ਨੇ। ਲੁਧਿਆਣਾ ਵਾ ਜਿਹੜਾ, ਉਹ ਤਾਂ ਪੱਪੀ ਜੀ ਦੇ ਨਾਲ ਹੈ, ਇਸ ਕਰਕੇ ਅੱਜ ਉਹ ਸਰੈਂਡਰ ਕਰਨ ਆਏ। ਦੇਖ ਲਓ ਵਿਚਾਰੇ, ਚਲੋ ਕੋਈ ਗੱਲ ਨਹੀਂ, ਸਮਰਥਨ ਦੇ ਗਏ ਨੇ, ਵਧੀਆ ਹੋਊਗਾ। ਹੁਣ ਜਿਹੜੇ ਅਗਲੇ 4-5 ਘੰਟੇ ਨੇ, ਸਾਰੀ ਕਾਂਗਰਸ ਆਮ ਆਦਮੀ ਪਾਰਟੀ ਨੂੰ ਵੋਟ ਪਾਊਗੀ, ਸਰੈਂਡਰ ਕਰਤੇ ਆ।